Punjab ਮੁਰਦਾਬਾਦ! SC commission Punjab ਮੁਰਦਾਬਾਦ! SC commission Punjab ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! SC commission Punjab ਮੁਰਦਾਬਾਦ! SC commission Punjab ਮੁਰਦਾਬਾਦ! SC commission Punjab ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! SC commission Punjab ਮੁਰਦਾਬਾਦ! SC commission Punjab ਮੁਰਦਾਬਾਦ! SC commission Punjab ਮੁਰਦਾਬਾਦ!
ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ! ਡਾਇਰੈਕਟਰ ਭਲਾਈ ਵਿਭਾਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਾਲੀਆਂ ਦਾ ਸਾਥ ਦੇਣ ਵਾਲਾ ਡਾਇਰੈਕਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਾਲੀਆਂ ਦਾ ਪਿੱਠੂ ਡਾਇਰੈਕਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੈ ਭੀਮ! ਜੈ ਭਾਰਤ!
ਜੀ ਵੱਲੋਂ ਕੇਸ ਪਾਏ ਗਏ ਤੇ ਮੇਰੇ ਵੱਲੋਂ ਇੱਕ ਕੇਸ, ਸਾਰੇ ਕੇਸਾਂ ਨੂੰ ਇਕੱਠੇ ਕਰਕੇ 77 ਬੰਦਿਆਂ ਦੀ ਜਿਹੜੀ ਲਿਸਟ ਦੇ ਕੇ ਇੱਕ ਕੇਸ ਪਾਇਆ ਗਿਆ, ਜਿਸ ਕੇਸ ਤੋਂ ਬਾਅਦ ਹੌਲੀ ਹੌਲੀ ਤਕਰੀਬਨ ਸਦਰ ਥਾਣਾ ਪਟਿਆਲਾ 'ਚ 10-12 ਵਿਅਕਤੀਆਂ ਦੇ ਪਰਚਾ ਦਰਜ ਹੋਇਆ। ਪਰ ਪਰਚਾ ਦਰਜ ਹੋਇਆ, ਪਰ ਉਹ ਨਾ ਮਾਤਰ ਕਾਰਵਾਈ ਕਰਕੇ ਕਿਸੇ ਬੰਦੇ ਦੀ ਅੱਜ ਤੱਕ ਅਰੈਸਟ ਨਹੀਂ, ਕਿਸੇ ਬੰਦੇ ਨੂੰ ਕੋਈ ਰਿਕਵਰੀ ਨਹੀਂ, ਕਿਸੇ ਬੰਦੇ ਦੇ ਕੋਈ ਖਿਲਾਫ ਕਾਰਵਾਈ ਨਹੀਂ ਕੀਤੀ। ਸਿਰਫ ਤਾਂ ਸਿਰਫ ਸਾਡੀਆਂ ਅੱਖਾਂ ਪੋਚਣ ਵਾਸਤੇ ਸਰਕਾਰ ਨੂੰ ਤੇ ਉੱਥੇ ਹਾਈ ਕੋਰਟ ਰਿਪਲਾਈ ਜਵਾਬ ਬਣਾਉਣ ਵਾਸਤੇ ਇੱਕ FIR ਦਰਜ ਕਰਤੀ। ਪਹਿਲਾਂ ਤਾਂ ਬੇੜਾ ਜਿਹੜਾ ਹੈਗਾ ਬਹੁਜਨ ਸਮਾਜ ਪਾਰਟੀ ਦਾ ਬਿਠਾ ਲਿਆ, ਹੁਣ ਕੋਈ ਬਹੁਤੇ ਦਿਨ ਨਹੀਂ ਲੱਗਣੇ, ਮੈਨੂੰ ਲੱਗਦੀ ਤੂੰ ਆਮ ਆਦਮੀ ਪਾਰਟੀ ਦਾ ਵੀ ਬੇੜਾ ਬਿਠਾ ਦੇਂਗਾ, ਉਹ ਵੀ ਕੋਈ ਬਹੁਤੀ ਸਮਾਂ ਨਹੀਂ ਲੱਗਣੇਗਾ। ਸਾਰੇ ਬੰਦਿਆਂ ਦੇ ਅੱਜ ਸੁਝਾਅ ਸੁਣੇ ਗਏ। ਆ ਇੱਕ ਦਰਖਾਸਤ ਲਿਖੀ ਹੈ ਸਾਰੀ ਕਾਮਨ, ਜਿਹੜੀਆਂ ਪੈਂਡਿੰਗ ਪਈਆਂ ਨੇ, ਜਿਹੜੀਆਂ ਦਰਖਾਸਤਾਂ ਪੈਂਡਿੰਗ ਪਈਆਂ ਨੇ, ਪੈਂਡਿੰਗ ਦੀ ਸੋਚ ਇਹ ਹੈ ਵੀ ਉਹਨਾਂ ਨੂੰ ਦਬਾ ਰੱਖੋ, ਉਹ ਲੋਕ ਰਿਟਾਇਰ ਹੋ ਜਾਣਗੇ, ਉਹ ਆਪਣੇ ਬੈਨੀਫਿਟ ਲੈ ਜਾਣਗੇ। ਇਹਨਾਂ ਨਾਲ ਸੌਦੇਬਾਜ਼ੀ ਹੋ ਰਹੀ ਹੈ, ਵੱਡੇ ਪੱਧਰ ਤੇ ਸੌਦੇਬਾਜ਼ੀ ਕਰਕੇ ਉਹ ਦਰਖਾਸਤਾਂ ਦਬਾਈਆਂ ਜਾਂਦੀਆਂ ਨੇ। ਤੇ ਬਹੁਤ ਸਾਰਾ ਡਾਟਾ ਬਲਵੀਰ ਸਿੰਘ ਆਲਮਪੁਰ ਕੋਲ ਜੀ, ਮੇਰੇ ਕੋਲ ਵੀ, ਰੇਸ਼ਮ ਜੀ ਕੋਲ ਵੀ, ਲੱਖੋਵਾਲ ਸਾਹਿਬ ਕੋਲ, ਸਾਡੇ ਸਾਰੇ ਆਗੂਆਂ ਕੋਲ ਥੋੜ੍ਹਾ ਥੋੜ੍ਹਾ ਡਾਟਾ ਸਾਰਾ ਹੈ। ਜਿਹੜਾ ਵੀ ਵਿਅਕਤੀ ਕੋਈ ਦੇਖਣਾ ਚਾਹੇ, ਅਸੀਂ ਉਹਨੂੰ ਸਮਾਂ ਪੈਣ ਤੇ ਸਾਰਾ ਡਾਟਾ ਜਾਂ ਮੌਕੇ ਤੇ ਦਿਖਾਇਆ ਜਾਵੇਗਾ। ਤੇ ਹੁਣ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ 2-2 ਮਿੰਟ ਆਪਣੇ ਵਿਚਾਰ ਰੱਖਣ ਲਈ, ਆਪਣੀ ਗੱਲ ਕਰਨ। ਮੈਂ ਜਿਹੜੀ ਆਪਣੀ ਗੱਲ ਕਰਦੀ, ਜਿਹੜਾ ਸਾਡਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਅੱਜ ਪੰਜਾਬ ਦਾ ਚੇਅਰਮੈਨ ਅੱਖਾਂ ਮੀਚ ਰਿਹਾ, ਉਹਦੀਆਂ ਅੱਖਾਂ ਖੋਲ੍ਹਣ ਵਾਸਤੇ ਪੂਰੇ ਪੰਜਾਬ 'ਚ ਕੱਲੇ ਕੱਲੇ ਜ਼ਿਲ੍ਹੇ 'ਚ ਉਹਦਾ ਵਿਰੋਧ ਹੋਏਗਾ ਤੇ ਉਹਦੇ ਪੁਤਲੇ ਫੂਕੇ ਜਾਣਗੇ ਤੇ ਉਹਦੇ ਖਿਲਾਫ ਅਸੀਂ ਇੱਕ ਲਿਖਤੀ ਦਰਖਾਸਤ ਮਾਨਯੋਗ ਰਾਜਪਾਲ ਨੂੰ ਤੇ ਗਵਰਨਰ ਨੂੰ ਤੇ ਇੱਥੇ ਦੇ ਪ੍ਰਧਾਨ ਮੰਤਰੀ ਨੂੰ ਲਿਖ ਕੇ ਇੱਕ ਚਿੱਠੀ ਦੇਵਾਂਗੇ ਵੀ ਇਹ ਚੇਅਰਮੈਨੀ ਦੇ ਲਾਇਕ ਨਹੀਂ, ਇਹਨੂੰ 3-4 ਮਹੀਨੇ ਹੋ ਗਏ, ਸਿਰਫ ਤਾਂ ਸਿਰਫ ਇਹਨੇ ਫੋਟੋਆਂ ਪਾਈਆਂ, ਬੁੱਕੇ ਲਏ ਨੇ। ਅਸੀਂ ਜਾ ਜਾ ਕੇ ਦੇਖ ਲਿਆ, ਸਾਡੀਆਂ ਆਪਣੀਆਂ ਵੀ ਪੈਂਡਿੰਗ ਕੇਸ ਪਏ ਨੇ ਤੇ ਬਾਕੀ ਲੋਕਾਂ ਦੀ ਵੀ ਪੈਂਡਿੰਗ ਪਏ ਨੇ। ਅੱਜ ਮੁਕਤਸਰ ਸਾਹਿਬ ਤੋਂ ਮੇਰੇ ਕੋਲ ਬੇਟੀ ਆਈ ਹੈ, ਹਾਂਜੀ ਹਾਂਜੀ, ਸਹਿਯੋਗ ਤੇ ਆਏ ਨੇ ਤੇ ਹੋਰ ਵੀ ਸਾਡੀਆਂ ਬਹੁਤ ਸਾਰੀਆਂ, ਜਿਵੇਂ ਸਾਡੇ ਕੋਲ ਸ਼ੌਚਾਲਿਆ ਕਰਮਚਾਰੀਆਂ ਦਾ ਕੇਸ ਸੀ, 200 ਵਿਅਕਤੀ ਕੱਢਤਾ ਸੀ, ਜਿਨ੍ਹਾਂ ਨੂੰ ਕੱਢਤਾ ਸੀ ਉਹ ਤੋਂ ਰਿਸ਼ਵਤ ਵੀ ਲੈ ਗਏ।
10-10 ਹਜ਼ਾਰ ਰੁਪਇਆ, 20-20 ਹਜ਼ਾਰ ਰੁਪਇਆ ਰਿਸ਼ਵਤ ਲਈ ਹੈ। 10 ਹਲਫੀਆ ਬਿਆਨ ਦੇ ਕੇ ਆਏ, ਪਰ ਲੇਕਿਨ ਉਹ ਨਗਰ ਨਿਗਮ ਦੇ ਕਰਮਚਾਰੀਆਂ ਦੇ ਕੋਈ ਨਿਆਂ ਇਨਸਾਫ ਨਹੀਂ ਦਵਾਇਆ ਨਾ 2.5-3 ਮਹੀਨੇ 'ਚ। ਬਹੁਤ ਸਾਰੀਆਂ ਚਿੱਠੀਆਂ ਇਹਦੇ ਖਿਲਾਫ ਪਈਆਂ ਨੇ, ਜਿਹਨੂੰ ਦੇਖ ਕੇ ਅੱਖਾਂ ਮੀਚਣ ਲੱਗ ਗਿਆ। ਤੇ ਇਹਦੇ ਖਿਲਾਫ ਇੱਕ ਬਹੁਤ ਵੱਡਾ ਅਸੀਂ ਮੋਰਚਾ ਖੋਲ੍ਹਣ ਲੱਗੇ ਹਾਂ। ਅਗਲੀ ਸਾਰੀ ਸਹਿਮਤੀ ਲੈ ਕੇ ਸਾਰੇ ਆਗੂਆਂ ਨਾਲ ਜੋ ਅਗਲਾ ਪ੍ਰੋਗਰਾਮ ਹੋਏਗਾ, ਉਹ ਉਲੀਕਿਆ ਜਾਵੇਗਾ। ਤੇ ਮੈਂ ਹੁਣ 2-2 ਮਿੰਟ ਲਈ ਆਪਣੇ ਸਾਥੀਆਂ ਨੂੰ ਬੇਨਤੀ ਕਰਦਾ, ਆਪਣੀ ਆਪਣੀ ਗੱਲ ਰੱਖਣ, ਗੱਲ ਦੱਸਣ ਤੇ ਅਗਲਾ ਜਿਹੜਾ ਪ੍ਰੋਗਰਾਮ ਹੈ ਸਾਰੇ ਸਾਥੀਆਂ ਨਾਲ ਮਿਲ ਕੇ ਗੱਲ ਕਰਕੇ ਅਗਲਾ ਪ੍ਰੋਗਰਾਮ ਰੱਖਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ ਨੂੰ 2 ਮਿੰਟ ਲਈ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਐਸਸੀਬੀਸੀ ਸਮਾਜ ਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਮੋਹਾਲੀ ਵਿਖੇ ਸੱਤ ਫੇਸ ਦੀਆਂ ਲਾਈਟਾਂ ਤੇ ਜਾਅਲੀ ਸਰਟੀਫਿਕੇਟ ਧਾਰਕਾਂ ਦੇ ਵਿਰੁੱਧ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਇੱਕ ਫੇਸ ਡਾਇਰੈਕਟਰ ਭਲਾਈ ਵਿਭਾਗ ਦੇ ਦਫ਼ਤਰ ਅੱਗੇ ਮੋਰਚਾ ਲੰਮਾ ਸਮਾਂ ਚੱਲਿਆ, ਪਰ ਸਰਕਾਰ ਵੱਲੋਂ ਨਾ ਮਾਤਰ ਕਾਰਵਾਈ ਕਰਕੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਗਈ ਅਤੇ ਉਸ ਤੋਂ ਬਾਅਦ ਸਾਡਾ ਮੋਰਚਾ ਖਤਮ ਕਰਵਾ ਦਿੱਤਾ ਗਿਆ। ਤੇ ਹੁਣ ਸਾਡੇ ਸਾਥੀਆਂ ਦੇ ਵੱਲੋਂ ਜਿਹੜੀ ਲਾਮਬੰਦੀ ਕੀਤੀ ਗਈ ਹੈ, ਡਾਇਰੈਕਟਰ ਭਲਾਈ ਵਿਭਾਗ ਦੇ ਸ਼੍ਰੀ ਸੰਦੀਪ ਹੰਸ ਜੀ ਦੇ ਵੱਲੋਂ ਸਾਡੇ ਨਾਲ ਲਗਾਤਾਰ ਵਧੀਕੀਆਂ ਕੀਤੀਆਂ ਜਾ ਰਹੀਆਂ ਹਨ। ਸਾਡੀਆਂ ਸ਼ਿਕਾਇਤਾਂ ਪੈਂਡਿੰਗ ਰੱਖ ਕੇ ਸਾਨੂੰ ਖੱਜਲ ਖੁਆਰ, ਸਾਨੂੰ ਐਸਸੀ ਭਾਈਚਾਰੇ ਨੂੰ ਇਹ ਅਹਿਸਾਸ ਦਵਾਇਆ ਜਾ ਰਿਹਾ ਹੈ ਕਿ ਤੁਸੀਂ ਸਾਡੇ ਅੱਗੇ ਟਿੱਚ ਵੀ ਨਹੀਂ ਹੋ। ਮੈਂ ਡਾਇਰੈਕਟਰ ਸਾਹਿਬ ਨੂੰ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਡਾਇਰੈਕਟਰ ਸਾਹਿਬ, ਸਾਡਾ ਭਾਈਚਾਰਾ ਐਡਾ ਕਮਜ਼ੋਰ ਨਹੀਂ ਹੈ, ਅਸੀਂ ਐਡੇ ਕਮਜ਼ੋਰ ਨਹੀਂ ਹਾਂ। ਅਸੀਂ ਉਸ ਬਾਬਾ ਸਾਹਿਬ ਦੇ ਵਾਰਸ ਹਾਂ ਜਿਨ੍ਹਾਂ ਦੇ ਵੱਲੋਂ ਆਪਣਾ ਪਰਿਵਾਰ ਵਾਰ ਕੇ ਵੱਡਾ ਸੰਵਿਧਾਨ ਲਿਖਿਆ ਗਿਆ ਅਤੇ ਜੇਕਰ ਅੱਜ ਇਹ ਦੇਸ਼ ਚੱਲ ਰਿਹਾ ਹੈ, ਇਹ ਸੰਵਿਧਾਨ ਦੇ ਸਿਰ ਤੇ ਚੱਲ ਰਿਹਾ ਹੈ। ਕਾਨੂੰਨ ਸੰਵਿਧਾਨ ਵੀ ਕੋਈ ਚੀਜ਼ ਹੈ ਇਸ ਦੇਸ਼ ਦੇ ਵਿੱਚ, ਜੋ ਕਿ ਤੁਸੀਂ ਮੰਨਣ ਨੂੰ ਤਿਆਰ ਨਹੀਂ ਹੋ। ਕਿਸੇ ਜਾਅਲੀ ਸਰਟੀਫਿਕੇਟ ਧਾਰਕ ਦੀ ਸ਼ਿਕਾਇਤ ਨੂੰ 45 ਦਿਨਾਂ ਤੋਂ ਵੱਧ ਤੁਸੀਂ ਆਪਣੇ ਕੋਲ ਨਹੀਂ ਰੱਖ ਸਕਦੇ, ਪਰ ਤੁਹਾਡੇ ਵੱਲੋਂ 5-5, 10-10 ਸਾਲ ਤੋਂ ਸ਼ਿਕਾਇਤਾਂ ਪੈਂਡਿੰਗ ਪਈਆਂ ਹਨ ਤੇ ਜਾਅਲੀ ਸਰਟੀਫਿਕੇਟ ਧਾਰਕ ਆਰਾਮ ਨਾਲ ਰਿਟਾਇਰਮੈਂਟਾਂ ਲੈ ਜਾਂਦੇ ਹਨ ਤੇ ਸਾਡੇ ਵਰਗੇ ਉੱਥੇ ਖੜ੍ਹੇ ਦੇਖਦੇ ਰਹਿ ਜਾਂਦੇ ਹਨ ਤੇ ਸਮਾਜ ਨੂੰ ਸਾਡੇ ਕੋਲ ਕੋਈ ਜਵਾਬ ਦੇਣ ਲਈ ਕੋਈ ਉੱਤਰ ਨਹੀਂ ਹੁੰਦਾ। ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਨੂੰ ਸਮਾਜ ਤੋਂ ਜੋ ਫੰਡ ਇਕੱਠਾ ਕਰਕੇ ਲੋਕ ਇੱਕ ਇੱਕ ਰੁਪਈਆ ਆਪਣੇ ਖੂਨ ਪਸੀਨੇ ਦੀ ਕਮਾਈ ਲੜਨ ਲਈ ਦਿੰਦੇ ਹਨ, ਤਾਂ ਉਹਨਾਂ ਨੂੰ ਉੱਤਰ ਦੇਣ ਲਈ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ, ਜਦ ਕਿ ਕੰਮ ਤੁਸੀਂ ਨਹੀਂ ਕਰਦੇ ਤੇ ਉਂਗਲਾਂ ਸਾਡੇ ਤੇ ਚੱਕੀਆਂ ਜਾਂਦੀਆਂ ਹਨ। ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜੇਕਰ ਸਾਡੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਾਨੂੰਨੀ ਤਰੀਕੇ ਨਾਲ ਜਲਦ ਤੋਂ ਜਲਦ ਨਾ ਕੀਤਾ ਗਿਆ, ਤਾਂ ਅਸੀਂ ਸਾਰਾ ਮੋਰਚਾ ਇਕੱਠਾ ਕਰਕੇ ਇੱਕ ਵੱਡਾ ਸੰਘਰਸ਼ ਉਲੀਕਾਂਗੇ। ਜਿਵੇਂ ਸਾਡੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਜੀ ਨੇ ਪਹਿਲਾਂ ਦੱਸ ਹੀ ਚੁੱਕੇ ਹਨ ਕਿ ਤੁਹਾਡੀਆਂ ਵਧੀਕੀਆਂ ਦੇ ਜਿਹੜੇ ਸਬੂਤ ਸਾਡੇ ਕੋਲ ਪਹੁੰਚ ਗਏ ਹਨ। ਸੋ ਅਗਲੀ ਜਿਹੜੀ ਕਾਰਵਾਈ ਹੈ, ਤੁਹਾਨੂੰ ਸਰਦਾਰ ਰੇਸ਼ਮ ਸਿੰਘ ਜੀ ਕਾਹਲੋਂ, ਨਰੇਗਾ ਫਰੰਟ ਵਰਕਰ ਪੰਜਾਬ ਦੱਸਣਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਜੈ ਭੀਮ।
ਸਤਿਕਾਰਯੋਗ ਸਾਥੀਓ, ਅੱਜ ਆਪਾਂ ਐਸਸੀਬੀਸੀ ਮਹਾਪੰਚਾਇਤ ਦੇ ਮੋਰਚੇ ਤੇ ਵੱਡੀ ਗਿਣਤੀ 'ਚ ਬੈਠੇ ਆ। ਅੱਜ ਦੀ ਇਹ ਜਿਹੜੀ ਮੀਟਿੰਗ ਹੋਈ ਹੈ, ਪੰਜਾਬ ਦੀ ਅਫਸਰਸ਼ਾਹੀ ਜਿਹੜੀ ਬੇਨਕਾਬ ਕਰਤੀ ਸਾਡੇ ਮੋਰਚੇ ਨੇ, ਔਰ ਖਾਸ ਕਰਕੇ ਇਹ ਅਫਸਰਸ਼ਾਹੀ ਜਿਹੜੀ ਹੈ ਲਾਲਾ ਕੇਜਰੀਵਾਲ ਦੀ ਅਗਵਾਈ ਚੱਲ ਰਹੀ ਹੈ। ਲਾਲਾ ਕੇਜਰੀਵਾਲ ਦੀ ਇੰਸਟਰਕਸ਼ਨ ਹੈ ਵੀ ਕਿਸੇ ਵੀ ਗਰੀਬ ਦਾ, ਐਸਸੀ ਦਾ, ਬੀਸੀ ਦਾ, ਕਿਸਾਨ ਦਾ, ਮਜ਼ਦੂਰ ਦਾ ਕੰਮ ਨਹੀਂ ਕਰਨਾ, ਇਹਨੂੰ ਲਾਰਾ ਲਾ ਕੇ ਰੱਖੋ। ਅੱਜ ਜੋ ਲਾਲਾ ਕੇਜਰੀਵਾਲ ਦੀਆਂ ਇੰਸਟਰਕਸ਼ਨਾਂ ਨੇ, ਉਹੀ ਨਰਿੰਦਰ ਮੋਦੀ ਦੀਆਂ ਨੇ। SC commission Bharat ਵੀ ਕੋਈ ਕੰਮ ਨਹੀਂ ਕਰ ਰਿਹਾ, SC commission Punjab ਸੁੱਤਾ ਪਿਆ, ਉਹਦਾ ਸਟਾਫ ਕੋਈ ਕੰਮ ਨਹੀਂ ਕਰਦਾ, ਚਿੱਠੀਆਂ ਗਵਾਉਂਦੇ ਨੇ, ਗਏ ਹੋਏ ਬੰਦਿਆਂ ਦੇ ਪਾਸ ਜਾਣ ਕੇ ਲੇਟ ਬਣਾਉਂਦੇ ਆ ਤਾਂ ਜੋ ਇਹ ਖੱਜਲ ਖੁਆਰ ਹੋਣ। ਅਸੀਂ ਇਹਦੀ ਭਰਪੂਰ ਨਿਖੇਧੀ ਕਰਦੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ SC commission Punjab ਔਰ ਭਾਰਤ ਨੇ ਆਪਣੇ ਕੰਮ ਕਰਨ ਦੇ ਰਵੱਈਏ 'ਚ ਬਦਲਾਵ ਨਾ ਲਿਆਂਦਾ ਤਾਂ ਇਹਨਾਂ ਦੇ ਮੁਖੀਆਂ ਨੂੰ ਚੰਗੀ ਤਰ੍ਹਾਂ ਘਿਰਾਓ ਕਰਾਂਗੇ। ਇਹ ਜਿਹੜਾ ਜ਼ਰੂਰੀ ਹੈ ਕਿਉਂਕਿ SC commission ਇੱਕ ਛਤਰੀ ਹੈ ਗਰੀਬ ਸਮਾਜ ਦੀ। ਇਸੇ ਤਰ੍ਹਾਂ ਐਸਸੀ ਬੀਸੀ ਲੋਕਾਂ ਨੂੰ ਜਸਟਿਸ ਦੇਣ ਲਈ ਜੋ ਨੀਤੀਆਂ ਨੇ, ਪ੍ਰੋਗਰਾਮ ਨੇ ਅਫਸਰਸ਼ਾਹੀ ਦੇ, ਜਿਵੇਂ ਸਾਡੇ ਆਗੂਆਂ ਨੇ ਵੀ ਦੱਸਿਆ, ਜਿਹੜੇ ਸੰਦੀਪ ਹੰਸ ਨੇ, ਡਾਇਰੈਕਟਰ ਵੈਲਫੇਅਰ ਨੇ, ਉਹ ਕੀ ਕਰਦੇ ਨੇ। ਮੈਂ ਇੱਕ ਚਿੱਠੀ ਉਹਨਾਂ ਨੂੰ ਦੇ ਕੇ ਆਇਆ, 25 ਦਿਨ ਹੋ ਗਏ, ਹਾਲੇ ਤੱਕ ਸ਼ਿਕਾਇਤਕਰਤਾ ਨੂੰ ਬੁਲਾਇਆ ਨਹੀਂ ਹੈ। ਜਿੰਨੀਆਂ ਪੁਰਾਣੀਆਂ ਸ਼ਿਕਾਇਤਾਂ ਨੇ, ਚਾਹੇ ਕੁੰਬੜਾ ਜੀ ਦੀਆਂ ਨੇ, ਬਲਵੀਰ ਸਿੰਘ ਆਲਮਪੁਰ ਦੀਆਂ ਨੇ, ਗੁਰਮੁਖ ਸਿੰਘ ਢੋਲਣ ਮਾਜਰਾ ਜੀ ਦੀਆਂ ਨੇ ਜਾਂ ਹੋਰ ਵੀ ਪਮਾਲੀ ਜੀ ਦੀਆਂ ਨੇ, ਉਹ ਸਾਰੀਆਂ ਦਬਾ ਕੇ ਬੈਠਾ ਔਰ ਉਹ ਸੋਨੇ ਦੇ ਸਰਟੀਫਿਕੇਟ ਵੰਡ ਰਿਹਾ। ਜਿਹੜਾ ਬੰਦਾ ਉਹ ਜਾਤੀ ਆਧਾਰਿਤ ਗਲਤ ਸਰਟੀਫਿਕੇਟ ਬਣਾ ਕੇ ਨੌਕਰੀ ਕਰ ਰਿਹਾ, ਉਹਨੂੰ ਉਹ ਸੋਨੇ ਦਾ ਸਰਟੀਫਿਕੇਟ ਬਣਾਉਂਦਾ ਸੰਦੀਪ ਹੰਸ ਕਿ ਇਹ ਬੰਦਾ ਠੀਕ ਹੈ ਜੀ, ਇਹਦਾ ਸਰਟੀਫਿਕੇਟ ਮੈਂ ਮਨਜ਼ੂਰ ਕਰਦਾ। ਸੋ ਇਸ ਕਰਕੇ ਜੋ ਧਾਂਦਲੇਬਾਜ਼ੀ ਹੈ, ਜੋ ਸੌਦੇਬਾਜ਼ੀ ਹੈ, ਉਹ ਨੰਗੀ ਹੋਣੀ ਚਾਹੀਦੀ ਆ। ਇਹਦਾ ਮੁੱਖ ਜ਼ਿੰਮੇਵਾਰ ਭਗਵੰਤ ਸਿੰਘ ਮਾਨ ਆਪ ਹੈ, ਕਿਉਂਕਿ ਉਹਨੇ ਵਿਧਾਨ ਸਭਾ 'ਚ ਇਹ ਬਿਆਨ ਦਿੱਤਾ ਸੀ, ਉਹਦੀ ਜ਼ਿੰਮੇਵਾਰੀ ਬਣਦੀ ਹੈ। ਅੱਜ ਦੀ ਮੀਟਿੰਗ ਇਸ ਗੱਲ ਦੀ ਭਰਪੂਰ ਨਿਖੇਧੀ ਕਰਦੀ ਹੈ ਕਿ ਜੇ ਭਗਵੰਤ ਸਿੰਘ ਮਾਨ ਨੇ ਲਾਲਾ ਕੇਜਰੀਵਾਲ ਦੀ ਅਗਵਾਈ ਵਾਲਾ ਕੰਮ ਕੀਤਾ ਤਾਂ ਉਹਦੇ ਨਾਲ ਗਰੀਬ ਵਰਗ ਦਾ ਬਹੁਤ ਨੁਕਸਾਨ ਹੋਇਆ ਤੇ ਹੋਏਗਾ। ਇਸ ਕਰਕੇ ਅਸੀਂ ਜੇ ਇਹਨਾਂ ਨੇ ਆਪਣੇ ਕੰਮ 'ਚ ਬਦਲਾਵ ਨਾ ਲਿਆਂਦਾ ਤਾਂ ਇਹਨਾਂ ਸਾਰੇ ਅਫਸਰਾਂ ਦਾ ਘਿਰਾਓ ਕਰਾਂਗੇ। ਸਾਡਾ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਗਾਹੇ ਬਗਾਹੇ ਜਦੋਂ ਵੀ ਮੌਕਾ ਮਿਲਦਾ ਹੈ, ਹਾਜ਼ਰੀ ਲਗਵਾਉਣਾ ਵਾਂ। ਸਰਕਾਰਾਂ ਜਿਹੜੀਆਂ ਨੇ, ਉਹ ਜਿਹੜੇ ਚੋਰ ਨੇ ਉਹਨਾਂ ਨਾਲ ਨੇ ਕਹਿ ਲਓ, ਜਿਹੜੇ ਲੋਕ ਗਰੀਬਾਂ ਨੂੰ ਦੱਬਦੇ ਨੇ ਉਹਨਾਂ ਨਾਲ ਨੇ। ਜੇ ਉਹ ਆਪਣੇ ਆਲਮਪੁਰ ਵਾਲੇ ਸਰਪੰਚ ਸਾਹਿਬ ਨੇ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਕਿੰਨੇ ਚਿਰ ਜੇਲ੍ਹ ਵਿੱਚ ਰਹਿਣਾ ਪਿਆ ਔਰ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਵੀ ਸੰਘਰਸ਼ ਕੀਤਾ, ਤਾਂ ਹੁਣ ਉਹ ਬਾਹਰ ਨੇ, ਸਾਡੇ ਕੋਲ ਬੈਠੇ ਨੇ ਬਲਵੀਰ ਸਿੰਘ ਜੀ। ਤੋ ਇਹ ਸਰਕਾਰਾਂ ਚਾਹੁੰਦੀਆਂ ਨੇ ਕਿ ਜਿਹੜੇ ਕੋਈ ਸੱਚ ਹੱਕ ਦੀ ਆਵਾਜ਼ ਉਠਾਏ, ਉਹ ਆਵਾਜ਼ ਨਾ ਉੱਠਣ ਦਿੱਤੀ ਜਾਵੇ, ਉਹਨੂੰ ਦਬਾ ਦਿੱਤਾ ਜਾਵੇ ਕਿਸੇ ਨਾ ਕਿਸੇ ਢੰਗ ਨਾਲ। ਔਰ ਇਹ ਜਿਹੜੇ ਲੋਕ ਗਰੀਬਾਂ ਦੀ ਆਵਾਜ਼ ਉਠਾਉਂਦੇ ਨੇ, ਤੇ ਮੈਂ ਇਸ ਮੰਚ ਤੋਂ ਸਰਕਾਰ ਨੂੰ ਅਪੀਲ ਕਰਨਾ ਵਾਂ ਕਿ ਜਿਨ੍ਹਾਂ ਲੋਕਾਂ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਜਾਂ ਫਾਇਦੇ ਲਏ ਨੇ, ਉਹਨਾਂ ਨੇ ਡਬਲ ਕ੍ਰਾਈਮ ਕੀਤਾ ਹੈ। ਇੱਕ ਤੇ ਗਰੀਬਾਂ ਦਾ ਹੱਕ ਮਾਰਿਆ ਹੈ ਔਰ ਦੂਜਾ 420 ਕੀਤੀ ਹੈ, ਤੇ ਉਹਨਾਂ 'ਤੇ ਜਿਹੜਾ ਬਣਦੀ ਕਾਰਵਾਈ ਕਰਕੇ ਉਹਨਾਂ ਕੋਲ ਰਿਕਵਰੀ ਕਰਨੀ ਚਾਹੀਦੀ ਹੈ ਔਰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਜਿਵੇਂ ਕਹਿੰਦੇ ਨੇ ਵੀ ਕਾਂ ਮਾਰ ਕੇ ਟੰਗਣ ਵਾਲਾ ਕੰਮ ਕਰਨ ਕਿ ਤਾਂ ਜੋ ਅੱਗੋਂ ਵਾਸਤੇ ਕੋਈ ਇਹੋ ਜਿਹਾ ਕੰਮ ਨਾ ਕਰੇ। ਪਰ ਇਸ ਤਰ੍ਹਾਂ ਦੀ ਕੋਈ ਮਨਸ਼ਾ ਨਜ਼ਰ ਨਹੀਂ ਆਉਂਦੀ ਸਰਕਾਰਾਂ ਦੀ। ਤੁਹਾਨੂੰ ਮੈਂ ਨਾਲ ਹੀ ਇਹ ਸਾਂਝਾ ਕਰਨਾ ਚਾਹੁੰਦਾ, ਪੰਜਾਬ ਯੂਨੀਵਰਸਿਟੀ ਸਾਡੀ ਸਾਰਿਆਂ ਦੀ ਯੂਨੀਵਰਸਿਟੀ ਏ। ਸਾਡੇ ਇਹ ਲਾਹੌਰ ਤੋਂ 1882 ਚ ਬਣੀ ਸੀ ਤੇ ਫਿਰ ਜਦੋਂ ਪਾਰਟੀਸ਼ਨ ਹੋਈ, ਸ਼ਿਮਲੇ ਚਲੀ ਗਈ, ਸ਼ਿਮਲੇ ਤੋਂ ਚੰਡੀਗੜ੍ਹ ਆ ਗਈ। ਤੇ ਕੱਲ੍ਹ ਹੀ ਇੱਕ ਹਰਿਆਣੇ ਦੇ ਨੇਤਾ ਨੇ ਇਹ ਕਿਹਾ ਏ ਕਿ ਪੰਜਾਬ ਯੂਨੀਵਰਸਿਟੀ ਦਾ ਨਾਂ, ਜਿਹੜੀ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੀ ਵਿਰਾਸਤ ਸੀ, ਉਹਦਾ ਨਾਂ ਬਦਲ ਦਿੱਤਾ ਜਾਵੇ। ਔਰ ਉਹਨੂੰ ਦੀਪਿੰਦਰ ਹੁੱਡਾ, ਜਿਹੜਾ ਮੈਂਬਰ ਪਾਰਲੀਮੈਂਟ ਹੈ ਰੋਹਤਕ ਤੋਂ, ਉਹਨੇ ਇੰਡੋਰਸ ਕੀਤਾ ਹੈ। ਕਹਿੰਦੇ ਵੀ ਮੈਂ ਇਹ ਕੇਸ ਪਾਰਲੀਮੈਂਟ ਵਿੱਚ ਲੈ ਕੇ ਜਾਵਾਂਗਾ। ਅਸੀਂ ਉਹਨਾਂ ਨੂੰ ਇਹ ਗੱਲ ਤੇ ਚੈਲੰਜ ਕੀਤਾ ਹੈ ਕਿ ਇਹ ਸਾਡੀ ਵਿਰਾਸਤ ਹੈ ਪੰਜਾਬ ਦੀ, ਅਸੀਂ ਇਹਦਾ ਨਾਂ ਚੇਂਜ ਨਹੀਂ ਹੋਣ ਦਿਆਂਗੇ, ਤੁਹਾਡੇ ਕੋਲ ਜਿੱਥੇ ਤੱਕ ਜ਼ੋਰ ਲੱਗਦਾ ਲਾ ਲਓ। ਤੇ ਇਹ ਬੇਈਮਾਨ ਲੋਕ ਨੇ, ਹਰ ਤਰ੍ਹਾਂ ਸਾਡੇ ਹੱਕਾਂ ਨੂੰ ਸੱਟ ਮਾਰਨਾ ਚਾਹੁੰਦੇ ਨੇ। ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਰਿਜ਼ਰਵੇਸ਼ਨ ਦੀ ਗੱਲ ਕਰਨਾ ਵਾਂ। ਇਹ ਲੋਕ ਕਿੱਥੇ ਸਾਨੂੰ ਘਾਟਾ ਪੈਂਦਾ, ਉਹ ਪਾਲਿਸੀ ਅਪਣਾਉਣਾ ਚਾਹੁੰਦੇ ਨੇ। ਜਿਵੇਂ ਕਿ ਪੰਜਾਬ ਵਿੱਚ SC ਭਾਈਚਾਰੇ ਨੂੰ 25% ਰਿਜ਼ਰਵੇਸ਼ਨ ਹੈ, OBC ਨੂੰ 12% ਹੈ। ਪੰਜਾਬ ਯੂਨੀਵਰਸਿਟੀ 'ਚ ਕੀ ਕੀਤਾ ਇਹਨਾਂ ਨੇ ਕਿ ਉੱਥੇ ਕਹਿੰਦੇ ਅਸੀਂ ਸੈਂਟਰ ਦੀ ਦੇਣੀ ਹੈ, SC ਭਾਈਚਾਰੇ ਨੂੰ 15% ਦਿੱਤੀ ਹੈ, ST ਨੂੰ 7.5% ਦਿੱਤੀ ਹੈ ਔਰ ਸਾਨੂੰ ਕਹਿੰਦੇ ਤੁਸੀਂ 10 ਲੈ ਲਓ। ਅਸੀਂ ਕਿਹਾ ਭਈ ਜੇ ਜਾਂ ਤੇ SC ਭਾਈਚਾਰੇ ਨੂੰ 25 ਦੇ ਦਿਓ, ਪੰਜਾਬ ਦੀ ਪਾਲਿਸੀ ਲਾ ਦਿਓ, ਚਾਹੇ ਸੈਂਟਰ ਦੀ ਪਾਲਿਸੀ ਲਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡਾ SC ਭਾਈਚਾਰਾ ਸਾਡਾ ਹੀ ਪਰਿਵਾਰ ਏ, ਉਹਨਾਂ ਨੂੰ 25 ਦਿਓ ਨਾ ਫਿਰ, ਜੇ ਪੰਜਾਬ ਦੀ ਪਾਲਿਸੀ ਲਾਣੀ ਹੈ। ਇਹ ਉਹ ਚੁਣਦੇ ਨੇ ਰਸਤਾ ਜਿਹੜਾ ਕਿਸ ਤਰ੍ਹਾਂ ਗਰੀਬ ਦਾ ਨੁਕਸਾਨ ਕੀਤਾ ਜਾ ਸਕਦਾ। SC ਭਾਈਚਾਰੇ ਦਾ 10% ਖਾ ਰਹੇ ਨੇ, OBC ਦਾ 17% ਖਾਣ ਨੂੰ ਫਿਰਦੇ ਨੇ। ਇਸ ਕਰਕੇ ਤਕਰੀਬਨ ਸਾਲ ਡੇਢ ਸਾਲ ਤੋਂ ਇਹ ਸੰਘਰਸ਼ ਪੰਜਾਬ ਯੂਨੀਵਰਸਿਟੀ 'ਚ ਰਿਜ਼ਰਵੇਸ਼ਨ ਦਾ ਚੱਲ ਰਿਹਾ ਹੈ। ਤੁਸੀਂ ਬਹੁਤ ਸਾਰੇ ਸੱਜਣਾਂ ਨੇ ਹਾਜ਼ਰੀ ਲਵਾਈ ਹੈ, ਮੈਂ ਤੁਹਾਡਾ ਧੰਨਵਾਦੀ ਹਾਂ। ਗਾਹੇ ਬਗਾਹੇ ਅਸੀਂ ਕਾਲ ਦਿੰਦੇ ਰਹਿੰਦੇ ਹਾਂ। ਪਲੀਜ਼ ਤੁਹਾਨੂੰ ਰਿਕੁਐਸਟ ਹੈ, ਇੱਕ ਮੈਂ ਲਾਸਟ ਗੱਲ ਕਹਿ ਕੇ ਤੁਹਾਡਾ ਕੋਲ ਮਾਫੀ ਮੰਗਾਂਗਾ। ਜਿੰਨੇ ਚਿਕਰ ਆਪਾਂ SC, ST, OBC synergy ਨਹੀਂ ਬਣਦੀ, ਆਪਸੀ ਤਾਲਮੇਲ ਨਹੀਂ ਬਣਦਾ, ਆਪਾਂ ਕਿਧਰੇ ਕਾਮਯਾਬ ਨਹੀਂ ਹੋਣਾ। ਤੇ ਆਪਾਂ ਨੂੰ ਜੇ ਇੱਕ ਦੂਜੇ ਦੀ ਤਕਲੀਫ ਨੂੰ ਤਕਲੀਫ ਮੰਨ ਕੇ ਤਾਲਮੇਲ ਕਰਕੇ ਅੱਗੇ ਵਧਣ ਦੀ ਲੋੜ ਏ। ਜੇ ਵਧਾਂਗੇ, ਇਹ ਚੀਫ ਮਿਨਿਸਟਰ ਦੀ ਕੁਰਸੀ ਦੂਰ ਨਹੀਂ। ਜਿਹੜੀ ਅਗਲੀ ਇਲੈਕਸ਼ਨ 27 ਦੀ ਆਣੀ ਏ, ਜਿਹਦੇ ਕੋਲ 30 ਵੋਟਾਂ ਹੋਈਆਂ 100 ਵਿੱਚ, ਉਸ ਪਾਰਟੀ ਦੀ ਸਰਕਾਰ ਬਣਨੀ ਏ, 30 ਤੋਂ ਵੀ ਘੱਟ ਵਾਲੇ ਦੀ ਬਣੇਗੀ। ਤੇ ਤੁਸੀਂ ਉੱਦਾਂ ਹੀ 32% ਹੋ, 32% SC ਭਾਈਚਾਰਾ ਹੈ, ਤਕਰੀਬਨ ਪੰਜਾਬ ਵਿੱਚ 50 ਤੋਂ 55% OBC ਹੈ, ਤੇ 15% ਵਾਲੇ ਲੋਕ, 15 ਤੋਂ ਵੀ ਘੱਟ 12-13% ਵਾਲੇ ਲੋਕ ਸਰਕਾਰਾਂ ਤੇ ਕਾਬਜ਼ ਹੋਏ ਨੇ, ਸਿਰਫ ਆਪਣੀ ਅਣਗਹਿਲੀ ਕਰਕੇ, ਆਪਣਾ ਤਾਲਮੇਲ ਨਾ ਹੋਣ ਕਰਕੇ। ਮੈਂ ਇਹ ਸਪੈਸ਼ਲੀ ਤੁਹਾਨੂੰ ਅਪੀਲ ਕਰਨ ਵਾਸਤੇ ਆਇਆ ਸੀ ਕਿ ਆਪਸ ਵਿੱਚ ਸਿਨਰਜੀ ਬਣਾਓ, ਰਲ ਮਿਲ ਕੇ ਬੈਠੋ, ਇੱਕ ਦੂਜੇ ਦੀ ਤਕਲੀਫ ਨੂੰ ਤਕਲੀਫ ਮੰਨੀਏ, ਤੇ ਤਾਂ ਆਪਾਂ ਆਪਣਾ ਟਾਰਗੇਟ ਹੈ। ਜਿਹੜੇ ਛੋਟੇ ਛੋਟੇ ਕੰਮ ਨੇ, ਇਹ ਸਰਟੀਫਿਕੇਟ ਵਾਲਾ ਫੜਨਾ ਫੜਾਉਣਾ, ਇਹ ਸਾਰੇ ਕੰਮ ਆਪਣੇ ਕੋਲ ਆ ਜਾਣੇ ਨੇ। ਆਪਾਂ ਸਾਰਿਆਂ ਨੂੰ ਫੜ ਫੜ ਕੇ ਅੰਦਰ ਦਿਆਂਗੇ, ਪਰ ਆਪਾਂ ਆਪਸ ਵਿੱਚ ਤਾਲਮੇਲ ਬਣਾਈਏ। ਇਹਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਜੈ ਭੀਮ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਅਸੀਂ ਪ੍ਰੈਸ ਵਾਲਿਆਂ ਦੇ ਬੜੇ ਧੰਨਵਾਦੀ ਹਾਂ, ਜਿਹੜਾ ਅੰਨ੍ਹੀ ਬੋਲੀ ਸਰਕਾਰ ਤੱਕ ਸਾਡੀ ਕੁਛ ਨਾ ਕੋਈ ਗੱਲਬਾਤ ਪਹੁੰਚਾਉਂਦੇ ਨੇ। ਗੱਲ ਚੱਲ ਰਹੀ ਸੀ ਜਾਅਲੀ ਸਰਟੀਫਿਕੇਟਾਂ ਦੀ। ਦੇਖੋ, ਇਹ ਕੰਮ ਸਰਕਾਰਾਂ ਦਾ ਹੁੰਦਾ ਕਿ ਜਾਅਲੀ ਸਰਟੀਫਿਕੇਟ ਫੜਨੇ। ਜਦੋਂ ਅਸੀਂ ਸਾਰਾ ਕੁਝ ਉਹਨਾਂ ਨੂੰ ਸਬੂਤ ਦੇ ਦਿੰਦੇ ਹਾਂ ਕਿ ਆਹ ਬੰਦਾ ਜਾਅਲੀ ਆ, ਉਹਦੇ ਤੱਥ ਦਿੱਤੇ ਜਾਂਦੇ ਆ, ਫਿਰ ਵੀ ਕਾਰਵਾਈ ਨਹੀਂ ਹੁੰਦੀ ਤੇ ਇਹ ਕੁੱਤੀ ਚੋਰ ਨਾਲ ਰਲੀ ਹੋਈ ਆ। ਇਹ ਸਾਰਾ ਕੁਝ ਦਰਜੇ ਮੇਰੇ ਆਗੂ ਸਾਹਿਬਾਨ ਨੇ ਦੱਸਿਆ। ਮੈਂ ਸਭ ਤੋਂ ਪਹਿਲਾਂ ਦਾਦ ਦਿੰਦਾ ਬਲਬੀਰ ਆਲਮਪੁਰ ਜੀ ਦੀ ਕਿ ਇੰਨੀ ਛੋਟੀ ਉਮਰ ਦੇ ਵਿੱਚ ਜੋ ਇਸ ਬੱਚੇ ਨੇ, ਮੈਂ ਤੇ ਬੱਚਾ ਹੀ ਕਹਾਂਗਾ ਉਮਰ ਦੇ ਹਿਸਾਬ ਨਾਲ, ਮੇਰੇ ਸਾਹਮਣੇ ਤੇ ਬੱਚਾ ਹੀ ਆ, ਪਰ ਜੋ ਇਸ ਬੱਚੇ ਨੇ ਕੰਮ ਕੀਤੇ ਨੇ, 70-70 ਸਾਲ ਵਾਲੇ ਅਸੀਂ ਲੋਕ ਵੀ ਨਹੀਂ ਕਰ ਸਕੇ। ਬੜੀ ਆਪਣੀ ਜਾਨ ਜੋਖਮ ਚ ਪਾ ਕੇ ਵੀ ਇਸ ਬੰਦੇ ਨੇ ਕਰ ਰਹੇ, ਇਹ ਵਧਾਈ ਦੇ ਪਾਤਰ ਨੇ। ਔਰ ਇਸੇ ਤਰ੍ਹਾਂ ਹੀ ਇਹ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਆਪਣੇ ਵੱਲੋਂ ਵੀ ਪੂਰਾ ਸਾਡੀ ਜਥੇਬੰਦੀ ਪੂਰਾ ਸਹਿਯੋਗ ਦਿੰਦੀ ਰਹੇਗੀ।
ਸੋ ਗੱਲ ਚੱਲ ਰਹੀ ਸੀ ਇਹਨਾਂ ਕਮਿਸ਼ਨਾਂ ਦੀ। ਤੁਸੀਂ ਚਲੇ ਜਾਓ ਦਿੱਲੀ, ਜਿਹੜਾ ਸੈਂਟਰ ਦਾ ਕਮਿਸ਼ਨ ਆ, ਉੱਥੇ ਵੀ ਸਾਲ-ਸਾਲ ਬਾਅਦ, ਮੈਂ ਤੇ ਬਨਵਾਰੀ ਲਾਲ ਜੀ ਗਏ, ਸਾਲ-ਸਾਲ ਬਾਅਦ ਚਿੱਠੀਆਂ, ਕੋਈ ਆਪ ਚੱਲ ਜੇ ਤੇ ਕਢਾ ਲੇ, ਨਹੀਂ ਤੇ ਕੁਛ ਨਹੀਂ ਹੁੰਦਾ। ਇਹ ਜਿਹੜੇ ਪੰਜਾਬ ਦੇ ਕਮਿਸ਼ਨ ਨੇ, ਇਹਨਾਂ ਹਾਲ ਇਹਨਾਂ ਦਾ ਇਹੋ ਹੀ ਆ। ਮੈਂ ਤੇ ਕਹਿੰਦਾ ਕਿ ਸੋਸ਼ਲ ਵੈਲਫੇਅਰ ਤੇ ਸਮਾਜ ਭਲਾਈ ਮਹਿਕਮਾ ਇਹ ਬੰਦ ਹੀ ਕਰ ਦੇਣਾ ਚਾਹੀਦਾ। ਇਹ ਲੋਕ ਸਗੋਂ ਗਰੀਬ ਲੋਕਾਂ ਨੂੰ ਪਾਲਣ ਦੀ ਥਾਂ ਉਹਨਾਂ ਦੇ ਨਾਲ ਰਲੇ ਹੋਏ ਨੇ। ਸੋ ਇਸ ਕਰਕੇ ਤਗੜੇ ਹੋ ਕੇ, ਦੇਰ ਜ਼ਰੂਰ ਲੱਗੇਗੀ, ਆਪਾਂ ਕਾਮਯਾਬ ਜ਼ਰੂਰ ਹੋਵਾਂਗੇ। ਦੂਜੀ ਗੱਲ ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ ਕਿ ਕੋਈ ਇਹ ਨਾ ਸਮਝੇ ਵੀ ਇਹ ਨਿਰਾ SC BC ਦਾ ਹੀ ਕੰਮ ਆ। ਮੈਂ ਵੇਖਿਆ ਇੱਥੇ ਇਸ ਦਫ਼ਤਰ ਦੇ ਵਿੱਚ ਘੱਟੋ ਘੱਟ 50% ਲੋਕ ਦੂਜਿਆਂ ਵਰਗਾਂ ਦੇ ਵੀ ਆਉਂਦੇ ਨੇ, ਜਿਹਨਾਂ ਦੀਆਂ ਦੁੱਖ ਤਕਲੀਫਾਂ ਨੇ, ਉਹ ਉਹਨਾਂ ਦੇ ਕੇਸ ਜਾਇਜ਼ ਹੁੰਦੇ ਨੇ, ਬੜੇ ਮਸਲੇ ਇੱਥੇ ਹੱਲ ਕਰਾਏ ਨੇ। ਸੋ ਇਸ ਕਰਕੇ ਜਿੱਥੇ ਕੋਈ ਇਨਸਾਫ ਮਿਲਦਾ, ਬੰਦਾ ਆਉਂਦਾ। ਤੇ ਮੈਂ ਇਹਨਾਂ ਆਗੂਆਂ ਨੂੰ ਵਿਸ਼ਵਾਸ ਦਿਵਾਉਂਦਾ ਆਪਣੀ ਜਥੇਬੰਦੀ ਹਿਊਮਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਵੀ ਸਾਡੀ ਜਥੇਬੰਦੀ ਤੁਹਾਨੂੰ ਪੂਰਾ ਸਹਿਯੋਗ ਦਿੰਦੀ ਰਹੇਗੀ। ਇਹਨਾਂ ਜਾਲਸਾਜ਼ਾਂ ਨੂੰ ਪੂਰਾ ਫੜੋ। ਹੋਰ ਵੀ ਕਿਸੇ ਵੀ ਬੰਦੇ ਨਾਲ ਧੱਕਾ ਹੁੰਦਾ, ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੰਗਾਂ ਲੜੀਆਂ ਤੇ ਉੱਥੇ ਕੋਈ ਮੁਸਲਮਾਨ ਵੀ ਭਾਈ, ਹਿੰਦੂ ਵੀਰ ਵੀ ਉਹਨਾਂ ਦੀ ਮਦਦ ਤੇ ਆਉਂਦੇ ਹੁੰਦੇ ਸੀ। ਸੋ ਇਸ ਕਰਕੇ ਅਸੀਂ ਕੁੱਲ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਆ ਕਿ ਇਸ ਮੋਰਚੇ ਦਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਸਟਰ ਬਨਵਾਰੀ ਲਾਲ, ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਬੋਲ ਰਿਹਾ। ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਕਮਿਸ਼ਨ ਨੇ, ਉਹ ਬਿਲਕੁਲ ਚਿੱਟੇ ਹਾਥੀ ਬਣ ਚੁੱਕੇ ਆ। ਇਹ ਕਿਸੇ ਦਾ ਕੋਈ ਕੰਮ ਨਹੀਂ ਕਰਦੇ। ਇਹ ਜਿਹੜੇ ਨੇ, ਇਹ ਸਰਕਾਰ ਤੇ ਬੋਝ ਨੇ, ਇਹ ਜਨਤਾ ਤੇ ਬੋਝ ਹੈ। ਇਸ ਕਰਕੇ ਪੋਸਟ ਹੀ ਖਾਲੀ ਕਰ ਦੇਣੀ ਚਾਹੀਦੀ ਆ। ਇੱਥੇ ਇਹਨਾਂ ਦੀ ਕੋਈ ਲੋੜ ਨਹੀਂ, ਕਿਉਂਕਿ ਜਿਸ ਸਮਾਜ ਦੇ ਬਣੇ ਆ, ਇਹ ਉਹਨਾਂ ਦੇ ਵਿਰੋਧ 'ਚ ਨੇ। ਮੈਂ ਅੱਗੇ ਵੀ ਇਹ ਕਹਿ ਚੁੱਕਾ ਕਿ ਜਿਹੜੇ ਵੀ ਆਪਣੇ ਸਮਾਜ ਦੇ ਭਲੇ ਲਈ ਲੋਕ ਉੱਠਦੇ ਨੇ, ਕਿਸੇ ਆਦਮੀ ਦੀ ਜਿਹੜੇ ਜਨਰਲ ਕੈਟਾਗਰੀ 'ਚ ਹੋ ਕੇ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਬਣਾ ਕੇ ਵੱਡਿਆਂ ਵੱਡਿਆਂ ਅਹੁਦਿਆਂ ਤੇ ਲੱਗੇ ਨੇ, ਜੇਕਰ ਉਹ ਕੋਈ ਕਿਸੇ ਦੀ ਵੀ ਸ਼ਿਕਾਇਤ ਕਰਦੇ ਨੇ ਤੇ ਉਹਨੂੰ ਵਿਜੀਲੈਂਸ ਫੜ ਕੇ ਲੈ ਜਾਂਦੀ ਆ, ਕਿਉਂਕਿ ਇਹ ਜਿਹੜਾ ਜਾਅਲੀ ਸਰਟੀਫਿਕੇਟ ਵਾਲਾ ਇੱਕ ਬਹੁਤ ਵੱਡਾ ਗੈਂਗ ਆ। ਇਹ ਗੈਂਗ ਸਾਰੇ ਪੰਜਾਬ ਦੇ ਵਿੱਚ ਇੱਕ ਮਿੱਕ ਆ ਔਰ ਇਹਨਾਂ ਦੇ ਲਿੰਕ ਜਿਹੜੇ ਨੇ ਵੱਡੇ ਵੱਡੇ ਅਫਸਰਾਂ ਨਾਲ ਆ। ਇਸ ਗੱਲ ਨੂੰ ਠੱਲ੍ਹ ਪਾਉਣ ਵਾਸਤੇ ਮੈਂ ਇੱਕ ਸਕੀਮ ਲਿਆਂਦੀ ਹੈ ਕਿ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਰਟੀਫਿਕੇਟ ਬਣੇ ਆ SC, ਉਹਨਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਵਾਈ ਜਾਵੇ। ਮੈਂ ਇੱਕ ਰਿਟ ਆਪਣੇ ਵੱਲੋਂ, ਆਪਣੇ ਜਥੇਬੰਦੀ ਵੱਲੋਂ ਹਾਈ ਕੋਰਟ ਦੇ ਵਿੱਚ ਪਾ ਰਿਹਾ ਕਿ ਜਿੰਨੇ ਵੀ ਸਰਟੀਫਿਕੇਟ ਬਣੇ ਨੇ, ਉਹਨਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਾਈ ਜਾਵੇ, ਤਾਂ ਕਿ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ। ਜੈ ਭੀਮ, ਜੈ ਭਾਰਤ।
ਭੀਮ ਜੈ ਭਾਰਤ। ਸਾਥੀਓ, ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਲਿਖਿਆ, ਉਹਨਾਂ ਨੂੰ ਪਤਾ ਸੀ ਕਿ ਮੌਕੇ ਦੀਆਂ ਸਰਕਾਰਾਂ, ਬੇਸ਼ੱਕ ਉਹ ਸੂਬੇ ਦੀ ਸਰਕਾਰ ਹੋਵੇ, ਸੈਂਟਰ ਦੀ ਸਰਕਾਰ ਹੋਵੇ, ਉਹ ਸ਼ਡਿਊਲ ਕਾਸਟ ਅਤੇ ਆਪਣਾ ਜਿਹੜਾ ਪਛੜਾ ਵਰਗ ਆ ਉਹਨੂੰ ਨਿਆਂ ਨਹੀਂ ਦੇਣਗੀਆਂ। ਇਸ ਲਈ ਉਹਨਾਂ ਨੇ ਸੰਵਿਧਾਨਕ ਤੌਰ ਤੇ ਦੋ ਜਿਹੜੇ ਸਾਨੂੰ ਗਰੰਟੀਆਂ ਦਿੱਤੀਆਂ, ਇੱਕ schedule caste Commission ਦੀ ਸਾਨੂੰ ਗਰੰਟੀ ਦਿੱਤੀ ਵੀ ਇਹ ਤੁਹਾਡੇ ਹੱਕ ਦੇ ਵਿੱਚ ਖੜੇਗਾ, ਤੇ ਦੂਸਰਾ ਮਹਿਕਮਾ ਸਮਾਜਿਕ ਨਿਆਂ ਅਧਿਕਾਰਤਾ ਅਤੇ ਘੱਟ ਗਿਣਤੀ ਵਿਭਾਗ ਆ ਜਿਹੜਾ ਸ਼ਡਿਊਲ ਕਾਸਟ ਤੇ ਬੈਕਵਰਡ ਕਲਾਸ ਦੇ ਜਿਹੜੇ ਹੱਕਾਂ ਦੀ ਰਾਖੀ ਦੇ ਲਈ ਬਣਾਏ ਗਏ ਆ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਾਕੀ ਦੇਸ਼ ਨੂੰ ਛੱਡ ਦਈਏ, ਪੰਜਾਬ ਦੇ ਵਿੱਚ ਜਿਹੜੇ ਦੋਏ ਮਹਿਕਮੇ ਆ, ਚਾਹੇ ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਆ, ਚਾਹੇ schedule caste Commission ਆ, ਦੋਏ ਸਾਡੇ ਸਮਾਜ ਨੂੰ ਫਾਇਦਾ ਦੇਣ ਦੀ ਬਜਾਏ ਨੁਕਸਾਨ ਕਰ ਰਹੇ। ਸਾਡੇ ਸਮਾਜ ਦੇ ਉੱਤੇ ਇੱਕ ਕਿਸਮ ਦਾ ਚਿੱਟਾ ਹਾਥੀ ਬੰਨਿਆ ਹੋਇਆ, ਸਾਡੇ ਸਮਾਜ ਦਾ ਨੁਕਸਾਨ ਹੋ ਰਿਹਾ। ਜਿਹੜੀਆਂ ਅਸੀਂ ਉੱਥੇ ਸ਼ਿਕਾਇਤਾਂ ਦਿੰਦੇ ਆ, ਜਿਹੜੇ ਸਮਾਜ ਦੇ ਹੱਕਾਂ ਦੀ ਗੱਲ ਕਰਦੇ ਆ, ਉਹ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਗਿਆ ਕਿ ਸ਼ਿਕਾਇਤਾਂ ਖੋਹ ਦਿੱਤੀਆਂ ਜਾਂਦੀਆਂ, ਨੰਬਰ ਲੱਗੇ ਹੋਏ ਸ਼ਿਕਾਇਤਾਂ ਦੇ ਉੱਤੇ ਖੋਹ ਦਿੱਤੀਆਂ ਜਾਂਦੀਆਂ, ਤੇ ਜਿਹੜੇ ਸ਼ਿਕਾਇਤਾਂ ਦਿੰਦੇ ਆ ਉਹਨਾਂ ਨੂੰ ਲੇਟ ਕੀਤਾ ਜਾਂਦਾ। ਹਾਲਾਂਕਿ ਕਾਨੂੰਨ ਦੇ ਵਿੱਚ ਸਮਾਂ ਵੱਧ ਆ ਵੀ ਇੰਨੇ ਸਮੇਂ ਦੇ ਅੰਦਰ ਅੰਦਰ ਇਸ ਸ਼ਿਕਾਇਤ ਦਾ ਨਿਪਟਾਰਾ ਕਰਨਾ, ਪਰ ਉਹ ਕਾਨੂੰਨ ਦਾ ਪਾਸੇ ਰੱਖ ਕੇ, ਕਾਨੂੰਨ ਦੀਆਂ ਧੱਜੀਆਂ ਹਟਾ ਕੇ ਸ਼ਿਕਾਇਤਾਂ ਤੇ ਨਿਪਟਾਰਾ ਨਹੀਂ ਕੀਤਾ ਜਾਂਦਾ, ਸਗੋਂ ਸਾਡੇ ਸਮਾਜ ਨੂੰ ਜਲੀਲ ਕੀਤਾ ਜਾਂਦਾ, ਸਾਡੇ ਸਮਾਜ ਦਾ ਵਿਰੋਧ ਕੀਤਾ ਜਾਂਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਯੋਧਾ ਉੱਠ ਕੇ ਸ਼ਿਕਾਇਤਾਂ ਨਾ ਕਰੇ, ਸਮਾਜ ਦੇ ਹੱਕ ਦੇ ਵਿੱਚ ਨਾ ਖੜੇ। ਤੇ ਅੱਜ ਦੀ ਜਿਹੜੀ ਮੀਟਿੰਗ ਸੱਦੀ ਆ, ਉਹ ਖਾਸ ਕਰਕੇ ਇਹਨਾਂ ਦੋਨਾਂ ਵਿਭਾਗਾਂ ਨੇ ਜਿਹੜਾ ਸਾਡੇ ਸਮਾਜ ਦਾ ਜੀਣਾ ਮੁਹਾਲ ਕੀਤਾ ਹੋਇਆ, ਸਮਾਜ ਦੇ ਵਿਰੁੱਧ ਭੁਗਤਦੇ ਆ, ਇਹਨਾਂ ਨੂੰ ਚੇਤਾਵਨੀ ਦੇਣ ਦੇ ਲਈ ਆ। ਬੇਸ਼ੱਕ ਜਿਹੜਾ schedule caste Commission Punjab ਆ, ਉਹਦਾ chairman jasvir Singh garhi ਆ ਜਾਂ ਉਹਦੇ ਮੁਲਾਜ਼ਮ ਆ, ਇਸੇ ਤਰ੍ਹਾਂ ਜਿਹੜਾ ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਆ, ਇਹਨਾਂ ਨੂੰ ਅਸੀਂ ਚੇਤਾਵਨੀ ਦੇਣ ਦੇ ਲਈ ਅੱਜ ਮੀਟਿੰਗ ਰੱਖੀ ਆ ਕਿ ਭਾਈ ਤੁਸੀਂ ਸੁਧਰ ਜੋ, ਸਮਾਜ ਦੀਆਂ ਜਿਹੜੀ ਹੱਕੀ ਮੰਗਾਂ, ਜਿਹੜੇ ਹੱਕ ਆ ਉਹਨਾਂ ਨੂੰ ਬਹਾਲ ਕਰੋ, ਜਿਨ੍ਹਾਂ ਦੇ ਖਿਲਾਫ ਸ਼ਿਕਾਇਤਾਂ ਉਹਨਾਂ ਦਾ ਨਿਪਟਾਰਾ ਕਰੋ, ਨਹੀਂ ਤਾਂ ਅੱਜ ਤੋਂ ਬਾਅਦ ਅਸੀਂ ਸਾਰੇ ਸਾਥੀਆਂ ਨਾਲ ਸਲਾਹ ਕਰਕੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਸੰਘਰਸ਼ ਉਲੀਕਾਂਗੇ, ਜਿਹੜਾ ਜਿੱਥੇ ਸਰਕਾਰ ਦੇ ਖਿਲਾਫ ਹੋਏਗਾ, ਇਹਨਾਂ ਦੋਨਾਂ ਮਹਿਕਮਿਆਂ ਦੇ ਖਿਲਾਫ, ਇਹਨਾਂ ਦੇ ਅਫਸਰਾਂ ਦੇ ਖਿਲਾਫ, ਇਹਨਾਂ ਦੇ ਆਗੂਆਂ ਦੇ ਖਿਲਾਫ, ਚੇਅਰਮੈਨ ਦੇ ਖਿਲਾਫ ਵੀ ਵੱਡਾ ਸੰਘਰਸ਼ ਉਲੀਕਾਂਗੇ। ਤੇ ਉਸ ਦੇ ਲਈ ਇਹ
ਨਮੋ ਬੁੱਧਾਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲਾਂ ਸਾਰੇ ਆਗੂ ਸਾਹਿਬਾਨ ਬੋਲ ਚੁੱਕੇ ਨੇ ਔਰ ਦੱਸ ਵੀ ਚੁੱਕੇ ਨੇ ਕੀ ਕੀ ਹਾਲਾਤ ਨੇ, ਮੈਂ ਥੋੜਾ ਜਿਹਾ ਇਸ ਮੁੱਦੇ ਤੇ ਆਉਂਗੀ ਕਿ ਸਾਨੂੰ ਪਹਿਲਾਂ ਮੁੱਦਿਆਂ ਦੀ ਗਹਿਰਾਈ ਦਾ ਪਤਾ ਹੋਣਾ ਚਾਹੀਦਾ। ਐਕਚੁਅਲੀ ਸਾਨੂੰ 25% ਰਿਜ਼ਰਵੇਸ਼ਨ ਮਿਲ ਹੀ ਨਹੀਂ ਰਿਹਾ। 25 ਛੱਡੋ, ਸਾਨੂੰ 0.001% ਰਿਜ਼ਰਵੇਸ਼ਨ ਮਿਲ ਰਹੀ ਹੈ, ਕਿਉਂਕਿ ਕੁਝ ਰਿਜ਼ਰਵੇਸ਼ਨ ਪ੍ਰੋਪਰ ਤਾਂ ਲਾਗੂ ਹੋਈ ਨਹੀਂ ਹੈ। ਉਹਦੇ 'ਚ ਹੁਣ ਠੇਕੇਦਾਰੀ ਸਿਸਟਮ ਆ ਗਿਆ, ਪ੍ਰਾਈਵੇਟੇਸ਼ਨ ਹੋ ਗਈ ਹੈ, ਕੁਝ ਸਾਡੇ ਚੋਰ ਰਿਜ਼ਰਵੇਸ਼ਨ ਵਾਲੇ ਜਿਹੜੇ ਹੈਗੇ ਨੇ, ਉਹ ਚੋਰ ਲੈ ਗਏ ਨੇ ਤੇ ਕੁਝ ਸਰਕਾਰਾਂ ਜਿਹੜੀਆਂ ਲਾਗੂ ਹੀ ਨਹੀਂ ਕਰਦੀਆਂ। ਅਗਰ ਅਸੀਂ ਇਨ ਸਰਵਿਸ ਦੀ ਗੱਲ ਕਰੀਏ ਤਾਂ ਉੱਥੇ 14% ਰਿਜ਼ਰਵੇਸ਼ਨ ਹੈ, ਜਿਹਦੇ ਚੋਂ ਸਾਨੂੰ 0% ਮਿਲਦੀ ਹੈ। ਤਾਂ ਰਿਜ਼ਰਵੇਸ਼ਨ ਤਾਂ ਸਾਨੂੰ ਮਿਲ ਹੀ ਨਹੀਂ ਰਹੀ ਔਰ ਜਿਹੜੀ ਮਿਲ ਵੀ ਰਹੀ ਹੈ, ਉਹ ਥੋੜੀ ਬਹੁਤ ਜਿਹੜੀ ਹੈਗੀ ਆ, ਉਹ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਖਾ ਰਹੀਆਂ ਨੇ। ਹੁਣ ਮੈਂ ਇਸ ਮੁੱਦੇ ਤੇ ਆਉਂਗੀ ਵੀ ਰਿਜ਼ਰਵੇਸ਼ਨ ਔਰ ਉਸ ਤੋਂ ਇਲਾਵਾ ਸਾਡੇ ਹੋਰ ਕਈ ਮੁੱਦੇ ਨੇ ਜਿਹੜੇ ਕਿ ਪੰਜਾਬ ਦੇ ਵਿੱਚ SC welfare ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਮੈਂ ਪਿਛਲੇ 3 ਸਾਲਾਂ ਤੋਂ ਕੈਬਨਿਟਸ ਨਾਲ, ਡਾਕਟਰ ਬਲਜੀਤ ਕੌਰ ਨਾਲ, ਹਾਇਰ ਅਥਾਰਟੀਜ਼, ਪ੍ਰਿੰਸੀਪਲ ਸੈਕਟਰੀਜ਼ ਨਾਲ ਮੀਟਿੰਗ ਕਰ ਰਹੀ ਹਾਂ। ਅਸੀਂ ਇੱਕ ਫਾਈਨੈਂਸ਼ੀਅਲ ਰਿਫਾਰਮਸ, ਇੰਡਸਟਰੀਅਲ ਪਾਲਿਸੀ ਪੰਜਾਬ ਦੇ ਵਿੱਚ SC BC ਭਾਈਚਾਰੇ ਲਈ ਲੈ ਕੇ ਆਉਣਾ ਚਾਹੁੰਦੇ ਹਾਂ, ਤਾਂ ਕਿ ਸਾਡਾ ਭਾਈਚਾਰਾ ਜਿਹੜਾ ਆਰਥਿਕ ਤੌਰ ਤੋਂ, ਸਮਾਜਿਕ ਤੌਰ ਤੋਂ ਮਜ਼ਬੂਤ ਬਣੇ ਔਰ ਉਹ ਮਜ਼ਬੂਤ ਬਣੇਗਾ ਤਾਂ ਉਹ ਆਪਦੇ ਅਧਿਕਾਰਾਂ ਲਈ ਜਿਹੜਾ ਹੈ ਜਾਗਰੂਕ ਹੋਏਗਾ। ਉਹਦੇ ਲਈ ਅਸੀਂ ਮੀਟਿੰਗਸ ਕਰ ਰਹੇ ਹਾਂ। ਹੁਣ ਵੀ ਰੀਸੈਂਟਲੀ ਅਸੀਂ ਡਰਾਫਟ ਜਿਹੜਾ ਉਹ ਦਿੱਤਾ ਹੋਇਆ ਮੀਟਿੰਗਸ ਲਈ। ਦੂਸਰਾ ਸਾਡਾ ਇਹ ਹੈ ਕਿ ਸਾਡਾ ਜਿਹੜਾ ਭਾਈਚਾਰਾ ਉਹ 99%, 99% ਜਿਹੜਾ ਮਜ਼ਦੂਰ ਹੈ ਔਰ ਜਿਨ੍ਹਾਂ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੈ ਕਿ ਉਹਨਾਂ ਦੀਆਂ ਘਰਾਂ ਦੀਆਂ ਛੱਤਾਂ ਵੀ ਉਹਨਾਂ ਦੇ ਨਹੀਂ ਹੁੰਦੀਆਂ, ਉਹ ਵੀ ਜਿਹੜੀਆਂ ਚੋ ਰਹੀਆਂ ਹੁੰਦੀਆਂ। ਉਹਨਾਂ ਨੂੰ ਰੋਟੀ ਦਾ, ਉਹਨਾਂ ਨੂੰ ਸਿੱਖਿਆ ਦਾ, ਜਿਹਦੀ ਗੱਲ ਸਰਕਾਰ ਹਮੇਸ਼ਾ ਕਰਦੀ ਹੈ, ਉਹ ਪ੍ਰੋਪਰ ਨਹੀਂ ਮਿਲਦੀ ਹੈ। ਸਾਡੇ ਜਿਹੜੇ ਸਰਕਾਰੀ ਸਕੂਲ ਆ, ਉਹ ਸਿਰਫ ਗਰੀਬਾਂ ਵਾਸਤੇ ਨੇ ਔਰ ਉੱਥੇ ਕੁਆਲਿਟੀ ਆਫ ਜਿਹੜੀ ਐਜੂਕੇਸ਼ਨ ਹੈ, ਉਹ ਸਭ ਨੂੰ ਪਤਾ ਹੈ ਵੀ ਕਿੰਨੀ ਕੁ ਚੰਗੀ ਹੈਗੀ ਆ। ਉੱਥੇ ਕੋਈ ਕੁਆਲਿਟੀ ਆਫ ਐਜੂਕੇਸ਼ਨ ਨਹੀਂ ਹੈਗੀ। ਤਾਂ ਮੈਂ ਇਹ ਬੇਨਤੀ ਕਰਦੀ ਹਾਂ ਸਰਕਾਰ ਨੂੰ, ਰਿਕੁਐਸਟ ਕਰਦੀ ਹਾਂ ਔਰ ਉਸ ਤੋਂ ਬਾਅਦ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਅਗਰ ਇਹਨਾਂ ਮੁੱਦਿਆਂ ਦਾ ਹੱਲ ਨਹੀਂ ਹੋਏਗਾ ਤਾਂ ਅਸੀਂ ਵੱਡੇ ਪੈਮਾਨੇ ਤੇ ਜਿਹੜਾ ਇੱਕ ਮਿਸ਼ਨ ਉਲੀਕਿਆ ਜਾਏਗਾ। ਦੂਸਰਾ ਹੈ ਕਿ ਜਿਹੜੇ ਸਾਡਾ ਗਰੀਬ ਬਿਲਕੁਲ ਲੇਬਰ ਕਲਾਸ ਭਾਈਚਾਰਾ, ਉਹਦੇ ਬਹੁਤ ਜ਼ਿਆਦਾ ਕਰਜ਼ ਨੇ ਜਿਹੜੇ ਨੀਅਰ ਅਬਾਊਟ ਦਾ 700 ਕਰੋੜ ਦੇ ਕਰੀਬ ਦੇਖਿਆ ਗਿਆ ਹੈ, ਬਾਕੀ ਡਾਟਾ ਸਰਕਾਰਾਂ ਕੋਲ ਹੋਏਗਾ। ਉਹਨਾਂ ਦੀ ਮਾਫੀ ਲਈ ਅਸੀਂ ਕਹਿੰਦੇ ਹਾਂ ਵੀ ਉਹ ਜਿਹੜਾ ਪੂਰਾ ਪ੍ਰੋਪਰ ਮਾਫ ਕੀਤਾ ਜਾਵੇ ਔਰ ਜਿਹੜਾ ਸਰਕਾਰ ਨੇ ਕਾਰਪੋਰੇਸ਼ਨ ਦਾ ਲੋਨ ਮਾਫ ਕੀਤਾ, ਉਹਦੇ 'ਚੋਂ 2020 ਤੱਕ ਦਾ ਕੀਤਾ ਗਿਆ, ਉਹ ਵੀ ਸਾਡਾ ਗਰੀਬਾਂ ਦਾ ਸੀ। ਉਹ ਅਸੀਂ ਚਾਹੁੰਦੇ ਹਾਂ ਵੀ ਹੁਣ ਤੱਕ ਦਾ ਸਾਰਾ ਜਿਹੜਾ ਕਰਜ਼ਾ ਸਾਡਾ ਮਾਫ ਹੋਵੇ ਔਰ ਜਿਹੜੀ ਫਾਈਨੈਂਸ਼ੀਅਲ ਰਿਫਾਰਮਸ ਦੀ ਮੈਂ ਗੱਲ ਕਰ ਰਹੀ ਹਾਂ, ਉਹ ਤੁਰੰਤ ਲਾਗੂ ਕੀਤੇ ਜਾਣ। ਸਾਡੇ ਨਾਲ ਆਗੂਆਂ ਨਾਲ ਬੈਠ ਕੇ ਉਹਦੇ ਤੇ ਡਿਬੇਟ ਕੀਤੀ ਜਾਵੇ, ਡਿਸਕਸ਼ਨ ਕੀਤੀ ਜਾਵੇ, ਗੱਲਬਾਤ ਕੀਤੀ ਜਾਵੇ, ਅਸੀਂ ਦੱਸੀਏ। ਔਰ ਉਹਦਾ ਫਾਇਦਾ ਸਿਰਫ SC BC ਸਮਾਜ ਨੂੰ ਨਹੀਂ ਹੋਣਾ, ਪੂਰੇ ਪੰਜਾਬ ਨੂੰ ਹੋਊਗਾ, ਕਿਉਂਕਿ ਇੱਕ ਉਦਯੋਗਿਕ ਕ੍ਰਾਂਤੀ ਆਊਗੀ ਉਸ ਨਾਲ। ਤੇ ਰਿਜ਼ਰਵੇਸ਼ਨ ਸਾਡਾ ਜਿਹੜਾ ਪ੍ਰੋਪਰ ਹੈ, ਜਿਹੜਾ ਪ੍ਰੋਪਰ ਲਾਗੂ ਕੀਤਾ ਜਾਵੇ। ਔਰ ਚੌਥਾ ਸਾਡਾ ਮੁੱਦਾ ਸੀ Land Ceiling Act 1972। Land Ceiling Act 1972 ਲਈ ਸਾਡੇ ਅੱਜ ਮਜ਼ਦੂਰ ਸਾਰੇ ਇਕੱਠੇ ਹੋ ਕੇ, ਜਿਨ੍ਹਾਂ ਦੇ ਕੋਲ ਘਰ ਵੀ ਨਹੀਂ ਹੈਗੇ, ਸੜਕਾਂ ਤੇ ਸੰਘਰਸ਼ ਕਰ ਰਹੇ ਨੇ। ਉਹ ਜਿਹੜਾ ਲੈਂਡ ਸੀਲਿੰਗ ਐਕਟ ਹੈ ਔਰ ਉਸ ਤੋਂ ਇਲਾਵਾ ਜਿਹੜੀਆਂ ਜ਼ਮੀਨਾਂ ਬੇਕਾਰ ਪਈਆਂ ਨੇ, ਜਿਹੜੀਆਂ ਰਾਜੇ ਮਹਾਰਾਜਿਆਂ ਦੀਆਂ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਵੀ ਨਹੀਂ ਹੈ ਔਰ ਜਿਹਦੇ ਕੋਲ ਵੀ 17.5 ਏਕੜ ਜਾਂ 17 ਏਕੜ ਤੋਂ ਵੱਧ ਜ਼ਮੀਨ ਹੈ, ਉਹਨਾਂ ਤੋਂ ਲੈ ਕੇ ਉਹਨਾਂ ਬੇਜ਼ਮੀਨੇ ਮਜ਼ਦੂਰਾਂ ਨੂੰ, SC BC ਪਛੜੀਆਂ ਸ਼੍ਰੇਣੀਆਂ ਨੂੰ, ਹੋਰ ਜਿਹੜੇ ਵੀ ਲੋੜੀਂਦੇ ਹੈ, ਉਹਨਾਂ ਨੂੰ ਉਹ ਜ਼ਮੀਨਾਂ ਦਿੱਤੀਆਂ ਜਾਣ, ਤਾਂ ਕਿ ਜਿਹੜਾ ਹੈ ਪੰਜਾਬ ਹੈ ਇੱਕ ਤਰੱਕੀ ਦੇ ਰਾਹ ਤੇ ਦੁਬਾਰਾ ਤੁਰੇ। ਬਾਕੀ ਜਿਹੜੇ ਵੀ ਮਹਿਕਮਿਆਂ ਦੀ ਗੱਲ ਕੀਤੀ ਗਈ ਹੈ, ਅਸੀਂ ਤਾਂ ਇਹੀ ਚਾਹਾਂਗੇ ਕਿ ਉਹ ਮਹਿਕਮੇ ਪ੍ਰੋਪਰ ਆਪਣੀ ਡਿਊਟੀ ਕਰਨ, ਕੰਮ ਕਰਨ, ਕਿਉਂਕਿ ਸਾਡੇ ਜਿਹੜੇ ਯੋਧੇ ਹੈਗੇ ਨੇ ਉਹ ਲੱਗੇ ਹੋਏ ਨੇ ਇਹਨਾਂ ਚੀਜ਼ਾਂ ਤੇ ਔਰ ਉਹ ਚੀਜ਼ਾਂ ਹੋ ਨਹੀਂ ਰਹੀਆਂ। ਪਰ ਮੈਂ ਆਪਣੇ ਸਮਾਜ ਨੂੰ ਵੀ ਨਾਲ ਇਹ ਬੇਨਤੀ ਕਰਦੀ ਹਾਂ ਵੀ ਆਪਾਂ ਇੱਦਾਂ ਬੈਠ ਕੇ ਆਪਣੇ ਤੇ ਕੁਛ ਨਹੀਂ ਹੋਣਾ, ਆਪਾਂ ਸਾਰਿਆਂ ਨੂੰ ਇਕੱਠੇ ਵੀ ਹੋਣਾ ਪੈਣਾ ਤੇ ਮੁੱਦਿਆਂ ਤੇ ਸਾਨੂੰ ਇੱਕ ਪ੍ਰੋਪਰ ਵੱਡੀ ਡੂੰਘੀ ਸੋਚ ਬਣਾਉਣੀ ਪੈਣੀ ਹੈ ਵੀ ਕਿਹੜੇ ਮੁੱਦਿਆਂ ਨੂੰ ਲੈ ਕੇ ਅਸੀਂ ਚੱਲਣਾ ਹੈ। ਤੇ ਅਸੀਂ ਜਦੋਂ ਤੱਕ ਵੈਸੇ ਅਸੀਂ ਸ਼ਾਸਨ 'ਚ ਨਹੀਂ ਨਾ ਆਉਂਦੇਗੇ, ਉਦੋਂ ਤੱਕ ਸਾਡੀ ਇਹਨਾਂ ਨੇ ਸੁਣਾਈ ਕਰਨੀ ਨਹੀਂ। ਇਹ ਨਹੀਂ ਵੀ ਉਦੋਂ ਮੁੱਦੇ ਖਤਮ ਹੋ ਜਾਣਗੇ, ਮੈਂ ਬਿਲਕੁਲ ਵੀ ਨਹੀਂ ਕਹਿ ਰਹੀ ਕਿ ਮੁੱਦੇ ਖਤਮ ਹੋ ਜਾਣਗੇ, ਲੇਕਿਨ ਘੱਟ ਜ਼ਰੂਰ ਹੋ ਜਾਣਗੇ, ਬਹੁਤ ਮੁੱਦੇ ਘੱਟ ਜਾਣਗੇ। ਇਸ ਕਰਕੇ ਸਾਨੂੰ ਇਕੱਠੇ ਹੋਣਾ ਪੈਣਾ, ਸਾਨੂੰ ਆਪਦੀ ਵੋਟ ਦੀ ਵੈਲਿਊ ਜਾਣਨੀ ਪੈਣੀ ਹੈ, ਕਿਉਂਕਿ ਸਰਕਾਰਾਂ ਨੋਟਾਂ ਨਾਲ ਨਹੀਂ ਵੋਟਾਂ ਨਾਲ ਬਣਦੀਆਂ ਹੁੰਦੀਆਂ ਔਰ ਇਹ ਚੀਜ਼ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਹੁਣ ਤੁਸੀਂ ਸਰਕਾਰਾਂ ਬਣਾਉਣੀਆਂ ਨੇ, ਤੁਸੀਂ ਆਪ ਬਣਨਾ ਜਾਂ ਬਣਾਉਣੀ ਹੈ, ਇਹ ਸਾਨੂੰ ਵਿਸ਼ੇ ਤੇ ਆਉਣਾ ਪਊਗਾ। ਤਾਂ ਮੈਂ ਇੰਨੀ ਕਹਿੰਦੀ ਹੋਈ ਮੈਂ ਆਪਦੇ ਸਮਾਜ ਨੂੰ ਫਿਰ ਬੇਨਤੀ ਕਰਾਂਗੀ ਕਿ ਆਪਣਾ ਏਕਾ ਹੀ ਆਪਣੀ ਤਰੱਕੀ ਹੈ। ਜੈ ਭੀਮ, ਜੈ ਭਾਰਤ।